DainikSavera ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਸਾਰਾ ਸਵਾਗਤ ਹੈ। ਮੈਂ ਤੁਹਾਡਾ ਰਿਸ਼ੀ ਕੁਮਰਾ ਹੁਸ਼ਿਆਰਪੁਰ ਤੋਂ। ਸੋ ਅਸੀਂ ਅੱਜ ਆਏ ਅੱਜ ਕੋਟ ਫਤੂਹੀ, ਜਿੱਥੇ ਕਿ ਪ੍ਰਚਾਰ ਕੀਤਾ ਜਾ ਰਿਹਾ ਹੈ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ, ਤੇ ਨਾਲ ਡਾਕਟਰ ਇਸ਼ਾਂਕ ਕੁਮਾਰ ਜੀ ਆਏ ਨੇ, ਕਿਹੜੇ ਕੈਂਡੀਡੇਟ ਵੀ ਨੇ ਚੱਬੇਵਾਲ ਤੋਂ, ਡਾਕਟਰ ਰਾਜ ਕੁਮਾਰ ਚੱਬੇਵਾਲ ਜੀ ਦੇ ਬੇਟੇ। ਸੋ ਆਓ ਗੱਲਬਾਤ ਕਰਦੇ। ਸਰ, ਨਮਸਕਾਰ ਜੀ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਜੀ।
ਸਰ, ਕਿੱਦਾਂ ਚੱਲਦਾ ਹੈ ਚੋਣ ਪ੍ਰਚਾਰ? ਰਹਿ ਗਏ 2 ਦਿਨ ਤੁਹਾਡੇ ਬਸ ਪ੍ਰਚਾਰ।
ਚੋਣ ਪ੍ਰਚਾਰ ਪੂਰਾ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਹੈ ਤੇ ਹੁਣ ਮੀਟਿੰਗਸ ਦੇ ਨਾਲ ਨਾਲ ਅਸੀਂ ਡੋਰ ਟੂ ਡੋਰ ਕੈਂਪੇਨਸ ਵੀ ਕਰ ਰਹੇ ਹਾਂ। ਜਿਸ ਤਰ੍ਹਾਂ ਅਸੀਂ ਹੁਣ ਇਸ ਵੇਲੇ ਕੋਟ ਫਤੂਹੀ ਦੀ ਮਾਰਕੀਟ ਵਿੱਚ ਮੌਜੂਦ ਹਾਂ ਤੇ ਅਸੀਂ ਸ਼ਾਪ ਤੋਂ ਸ਼ਾਪ, ਘਰ ਤੋਂ ਘਰ ਜਾ ਕੇ ਜੋ ਹੈ ਵੋਟ ਦੀ ਅਪੀਲ ਕਰ ਰਹੇ ਹਾਂ।
ਸਰ, ਕਿੱਦਾਂ ਲੱਗਦਾ ਹੈ ਕਿ ਮਤਲਬ ਤੁਹਾਡੇ ਮੁਕਾਬਲੇ 'ਚ ਕੌਣ ਖੜਾ ਤੁਹਾਡੇ ਸਾਹਮਣੇ?
ਇਸ ਵੇਲੇ ਤਾਂ ਦੇਖੋ, ਅਸੀਂ ਜੋ ਸਾਡਾ ਸਾਰਾ ਧਿਆਨ ਹੈ ਉਹ ਸਾਡੇ ਆਪਣੇ ਕੈਂਪੇਨ ਤੇ ਚੱਲ ਰਿਹਾ ਹੈ ਤੇ ਜੋ ਸਾਡਾ ਮੁਕਾਬਲਾ ਹੈ ਉਹ ਸਾਡੀ ਪਿਛਲੀ ਜੋ ਲੀਡ ਸੀ 27,000 ਦੀ, ਉਸ ਲੀਡ ਦੇ ਨਾਲ ਹੀ ਮੁਕਾਬਲਾ ਹੈ, ਉਸ ਲੀਡ ਤੋਂ ਬਿਹਤਰ ਕਰਨਾ ਹੈ।
ਮਤਲਬ ਵਧੀਆ ਕੀ ਕਰੂਗੇ? ਨੌਜਵਾਨ ਤੁਹਾਡੇ ਨਾਲ ਤੁਰੇ ਹੋਏ ਆ, ਯੂਥ ਤੁਰਿਆ ਆ, ਯੂਥ ਵਾਸਤੇ ਕੀ ਇਹਦਾ ਵਧੀਆ ਕਰੂਗੇ?
ਦੇਖੋ, ਜੇ ਯੂਥ ਦੀ ਗੱਲ ਕੀਤੀ ਜਾਏ, ਯੂਥ ਹੋਣ ਦੇ ਨਾਤੇ ਮੈਂ ਸਮਝ ਸਕਦਾ ਕੀ ਤਕਲੀਫਾਂ ਹੁੰਦੀਆਂ ਆ ਤੇ ਕੀ ਪਰੇਸ਼ਾਨੀਆਂ ਨੇ, ਤੇ ਸਭ ਤੋਂ ਪਹਿਲਾਂ ਜੋ ਇੱਕ ਇੰਡਸਟਰੀ ਲੈ ਕੇ ਆਉਂਗਾ ਜਿਹਦੇ ਨਾਲ ਜੋ ਹੈ ਬਹੁਤ ਸਾਰਾ ਰੋਜ਼ਗਾਰ ਮਿਲੇਗਾ, ਤੇ ਉਹੀ ਨਹੀਂ, ਜੋ ਸਾਡੇ ਖੇਡ ਦੇ ਸਟੇਡੀਅਮ ਆ ਉਹ ਹੋਰ ਵੀ ਬਿਹਤਰ ਕੀਤੇ ਜਾਣਗੇ। ਜੋ ਸਾਡਾ ਸਾਰਾ ਚੱਬੇਵਾਲ ਹਲਕਾ ਹੈ, ਮਾਲਪੁਰ ਏਰੀਆ, ਜੋ ਫੁੱਟਬਾਲ ਨਰਸਰੀ ਹੈ, ਉਸ ਨੂੰ ਹੋਰ ਵੀ ਬਿਹਤਰ ਕੀਤਾ ਜਾਏਗਾ, ਹੋਰ ਬਿਹਤਰ ਸੇਵਾਵਾਂ ਉਪਲਬਧ ਕੀਤੀਆਂ ਜਾਣਗੀਆਂ, ਉਪਰਾਲੇ ਕੀਤੇ ਜਾਣਗੇ ਤੇ ਜੋ ਜਿਮ ਹੈ ਉਹ ਵੀ ਹੋਰ ਬਹੁਤ ਸਾਰੇ ਬਣਾਏ ਜਾਣਗੇ ਪਿੰਡਾਂ ਦੇ ਵਿੱਚ, ਜਿਹਦੇ ਨਾਲ ਜੋ ਹੈ ਸਾਡਾ ਯੂਥ ਜੋ ਹੈ ਬਹੁਤ ਬਿਹਤਰ ਤਰੀਕੇ ਨਾਲ ਇੱਕ ਜ਼ਿੰਦਗੀ ਜੀ ਸਕੇ।
ਤੇ ਐਂਟੀ ਪਾਰਟੀ ਜਿਹੜੀ ਤੁਹਾਡੇ ਖਿਲਾਫ ਬੋਲ ਰਹੀ ਹੈ, ਕੀ ਜਵਾਬ ਦੇਣਾ ਚਾਹੁੰਦੇ ਹੋ ਉਹਨਾਂ ਨੂੰ?
ਦੇਖੋ, ਉਹਨਾਂ ਦੇ ਕੋਲ ਕੰਮ ਹੈ ਨਹੀਂ ਕੋਈ ਗਿਣਾਉਣ ਨੂੰ, ਇਸ ਕਰਕੇ ਉਹ ਜੋ ਹੈ ਕੁਝ ਹੋਰ ਹੀ ਬੋਲੀ ਜਾ ਰਹੇ, ਕਿਸੇ ਹੋਰ ਹੀ ਰਸਤੇ ਤੇ ਚੱਲੇ ਹੋਏ ਆ, ਪਰ ਸਾਡੇ ਕੋਲ ਜੋ ਅਸੀਂ ਕੰਮ ਕੀਤੇ ਆ ਤੇ ਕੰਮ ਕਰਨੇ ਵੀ ਆ ਤੇ ਅਸੀਂ ਉਸੇ ਰਸਤੇ ਤੇ ਚੱਲਣਾ ਹੈ।
ਠੀਕ ਹੈ, thank you sir.
Thank you.
DainikSavera ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਸਾਰਾ ਸਵਾਗਤ ਹੈ। ਮੈਂ ਤੁਹਾਡਾ ਰਿਸ਼ੀ ਕੁਮਰਾ ਹੁਸ਼ਿਆਰਪੁਰ ਤੋਂ। ਸੋ ਅਸੀਂ ਅੱਜ ਆਏ ਅੱਜ ਕੋਟ ਫਤੂਹੀ, ਜਿੱਥੇ ਕਿ ਪ੍ਰਚਾਰ ਕੀਤਾ ਜਾ ਰਿਹਾ ਹੈ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ, ਤੇ ਨਾਲ ਡਾਕਟਰ ਇਸ਼ਾਂਕ ਕੁਮਾਰ ਜੀ ਆਏ ਨੇ, ਕਿਹੜੇ ਕੈਂਡੀਡੇਟ ਵੀ ਨੇ ਚੱਬੇਵਾਲ ਤੋਂ, ਡਾਕਟਰ ਰਾਜ ਕੁਮਾਰ ਚੱਬੇਵਾਲ ਜੀ ਦੇ ਬੇਟੇ। ਸੋ ਆਓ ਗੱਲਬਾਤ ਕਰਦੇ। ਸਰ, ਨਮਸਕਾਰ ਜੀ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਜੀ।
ਸਰ, ਕਿੱਦਾਂ ਚੱਲਦਾ ਹੈ ਚੋਣ ਪ੍ਰਚਾਰ? ਰਹਿ ਗਏ 2 ਦਿਨ ਤੁਹਾਡੇ ਬਸ ਪ੍ਰਚਾਰ।
ਚੋਣ ਪ੍ਰਚਾਰ ਪੂਰਾ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਹੈ ਤੇ ਹੁਣ ਮੀਟਿੰਗਸ ਦੇ ਨਾਲ ਨਾਲ ਅਸੀਂ ਡੋਰ ਟੂ ਡੋਰ ਕੈਂਪੇਨਸ ਵੀ ਕਰ ਰਹੇ ਹਾਂ। ਜਿਸ ਤਰ੍ਹਾਂ ਅਸੀਂ ਹੁਣ ਇਸ ਵੇਲੇ ਕੋਟ ਫਤੂਹੀ ਦੀ ਮਾਰਕੀਟ ਵਿੱਚ ਮੌਜੂਦ ਹਾਂ ਤੇ ਅਸੀਂ ਸ਼ਾਪ ਤੋਂ ਸ਼ਾਪ, ਘਰ ਤੋਂ ਘਰ ਜਾ ਕੇ ਜੋ ਹੈ ਵੋਟ ਦੀ ਅਪੀਲ ਕਰ ਰਹੇ ਹਾਂ।
ਸਰ, ਕਿੱਦਾਂ ਲੱਗਦਾ ਹੈ ਕਿ ਮਤਲਬ ਤੁਹਾਡੇ ਮੁਕਾਬਲੇ 'ਚ ਕੌਣ ਖੜਾ ਤੁਹਾਡੇ ਸਾਹਮਣੇ?
ਇਸ ਵੇਲੇ ਤਾਂ ਦੇਖੋ, ਅਸੀਂ ਜੋ ਸਾਡਾ ਸਾਰਾ ਧਿਆਨ ਹੈ ਉਹ ਸਾਡੇ ਆਪਣੇ ਕੈਂਪੇਨ ਤੇ ਚੱਲ ਰਿਹਾ ਹੈ ਤੇ ਜੋ ਸਾਡਾ ਮੁਕਾਬਲਾ ਹੈ ਉਹ ਸਾਡੀ ਪਿਛਲੀ ਜੋ ਲੀਡ ਸੀ 27,000 ਦੀ, ਉਸ ਲੀਡ ਦੇ ਨਾਲ ਹੀ ਮੁਕਾਬਲਾ ਹੈ, ਉਸ ਲੀਡ ਤੋਂ ਬਿਹਤਰ ਕਰਨਾ ਹੈ।
ਮਤਲਬ ਵਧੀਆ ਕੀ ਕਰੂਗੇ? ਨੌਜਵਾਨ ਤੁਹਾਡੇ ਨਾਲ ਤੁਰੇ ਹੋਏ ਆ, ਯੂਥ ਤੁਰਿਆ ਆ, ਯੂਥ ਵਾਸਤੇ ਕੀ ਇਹਦਾ ਵਧੀਆ ਕਰੂਗੇ?
ਦੇਖੋ, ਜੇ ਯੂਥ ਦੀ ਗੱਲ ਕੀਤੀ ਜਾਏ, ਯੂਥ ਹੋਣ ਦੇ ਨਾਤੇ ਮੈਂ ਸਮਝ ਸਕਦਾ ਕੀ ਤਕਲੀਫਾਂ ਹੁੰਦੀਆਂ ਆ ਤੇ ਕੀ ਪਰੇਸ਼ਾਨੀਆਂ ਨੇ, ਤੇ ਸਭ ਤੋਂ ਪਹਿਲਾਂ ਜੋ ਇੱਕ ਇੰਡਸਟਰੀ ਲੈ ਕੇ ਆਉਂਗਾ ਜਿਹਦੇ ਨਾਲ ਜੋ ਹੈ ਬਹੁਤ ਸਾਰਾ ਰੋਜ਼ਗਾਰ ਮਿਲੇਗਾ, ਤੇ ਉਹੀ ਨਹੀਂ, ਜੋ ਸਾਡੇ ਖੇਡ ਦੇ ਸਟੇਡੀਅਮ ਆ ਉਹ ਹੋਰ ਵੀ ਬਿਹਤਰ ਕੀਤੇ ਜਾਣਗੇ। ਜੋ ਸਾਡਾ ਸਾਰਾ ਚੱਬੇਵਾਲ ਹਲਕਾ ਹੈ, ਮਾਲਪੁਰ ਏਰੀਆ, ਜੋ ਫੁੱਟਬਾਲ ਨਰਸਰੀ ਹੈ, ਉਸ ਨੂੰ ਹੋਰ ਵੀ ਬਿਹਤਰ ਕੀਤਾ ਜਾਏਗਾ, ਹੋਰ ਬਿਹਤਰ ਸੇਵਾਵਾਂ ਉਪਲਬਧ ਕੀਤੀਆਂ ਜਾਣਗੀਆਂ, ਉਪਰਾਲੇ ਕੀਤੇ ਜਾਣਗੇ ਤੇ ਜੋ ਜਿਮ ਹੈ ਉਹ ਵੀ ਹੋਰ ਬਹੁਤ ਸਾਰੇ ਬਣਾਏ ਜਾਣਗੇ ਪਿੰਡਾਂ ਦੇ ਵਿੱਚ, ਜਿਹਦੇ ਨਾਲ ਜੋ ਹੈ ਸਾਡਾ ਯੂਥ ਜੋ ਹੈ ਬਹੁਤ ਬਿਹਤਰ ਤਰੀਕੇ ਨਾਲ ਇੱਕ ਜ਼ਿੰਦਗੀ ਜੀ ਸਕੇ।
ਤੇ ਐਂਟੀ ਪਾਰਟੀ ਜਿਹੜੀ ਤੁਹਾਡੇ ਖਿਲਾਫ ਬੋਲ ਰਹੀ ਹੈ, ਕੀ ਜਵਾਬ ਦੇਣਾ ਚਾਹੁੰਦੇ ਹੋ ਉਹਨਾਂ ਨੂੰ?
ਦੇਖੋ, ਉਹਨਾਂ ਦੇ ਕੋਲ ਕੰਮ ਹੈ ਨਹੀਂ ਕੋਈ ਗਿਣਾਉਣ ਨੂੰ, ਇਸ ਕਰਕੇ ਉਹ ਜੋ ਹੈ ਕੁਝ ਹੋਰ ਹੀ ਬੋਲੀ ਜਾ ਰਹੇ, ਕਿਸੇ ਹੋਰ ਹੀ ਰਸਤੇ ਤੇ ਚੱਲੇ ਹੋਏ ਆ, ਪਰ ਸਾਡੇ ਕੋਲ ਜੋ ਅਸੀਂ ਕੰਮ ਕੀਤੇ ਆ ਤੇ ਕੰਮ ਕਰਨੇ ਵੀ ਆ ਤੇ ਅਸੀਂ ਉਸੇ ਰਸਤੇ ਤੇ ਚੱਲਣਾ ਹੈ।
ਠੀਕ ਹੈ, thank you sir.
Thank you.